ਮੈਂ ਬਚਪਨ ਦਾ ਇਸਲਾਮ ਦੇਚਾ ਅੱਜ ਦਾ ਨਹੀਂ ਆ ਦੇਸ਼ ਦੀ ਜਦ ਵੰਡ ਹੋਇਆ ਤਾਂ ਮੈਂ 12 ਸਾਲ ਦਾ ਸੀ ਇਨ੍ਹਾਂ ਅੱਖਾਂ ਨਾਲ ਮੈਂ ਕਤਲੇਆਮ ਦੇਖਿਆ ਜਿਸ ਟ੍ਰੇਨ ਵਿੱਚ ਮੈਂ ਆਇਆ ਅਸੀਂ 12 13 ਬੰਦੇ ਬਚੇ ਬਾਕੀ ਦੇ ਸਭ ਕਤਲ ਹੋ ਗਏ ਸਭ ਕਤਲ ਹੋ ਗਏ ਮੈਂ بڑے ਖੂਨ ਖਰਾਬੇ ਛੋਟੇ ਹੁੰਦਿਆਂ ਦੇਖਿਆ ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ ਮਕਾਨਾਂ ਦੇ ਮਕਾਨ ਸੜ ਗਏ ਕਿਵੇਂ ਅਸੀਂ ਨਿਕਲੇ ਅਲਵਰ ਦੇ ਚਾਏ ਉਹ ਟ੍ਰੇਨ ਗਵਰਨਮੈਂਟ ਨੇ ਅਲਵਰ ਭੇਜੀ ਸਾਡੇ ਬੇ ਦੇ ਜਿੰਨੇ ਬੰਦੇ ਨੇ ਉੱਥੇ ਸੈਟ ਕਰੋ ਅਲਵਰ ਸਟੇਟ ਸੀ ਮਹਾਰਾਜਾ ਮਿਲਣ ਵਾਸਤੇ ਆਇਆ ਬੜੀ ਹਮਦਰਦੀ ਜਤਾਈ ਜਿਹੜੇ ਛੋਟੇ ਬੱਚੇ ਸਨ ਕਹਿੰਦੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ ਫੀਸ ਵੀ ਮਾਫ ਕਿਤਾਬਾਂ ਵੀ ਮਿਲਣਗੀਆਂ ਯੂਨੀਫਾਰਮ ਵੀ ਮਿਲੇਗੀ ਹੋਰ ਵੀ ਸਹੂਲਤ ਮੈਂ ਵੀ ਗਿਆ ਪਹਿਲੀ ਕਲਾਸ ਵਿੱਚ ਬਿਠਾਇਆ ਮੈਂ ਕਿ ਮੈਂ 6ਵੀਂ ਦਾ 7ਵੀਂ ਦਾ ਵਿਦਿਆਰਥੀ ਆ 6ਵੀਂ ਪਾਸ ਕਰਕੇ ਮੈਂ 7ਵੀਂ 'ਚ ਬੈਠਾ ਸੀ ਇਹਨੂੰ ਪਹਿਲੀ 'ਚ ਬਿਠਾਣ ਕਹਿੰਦੇ ਕਿ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ ਹਿੰਦੀ ਨਹੀਂ ਆਉਂਦੀ ਤੇ ਹਿੰਦੀ ਮੀਡੀਅਮ ਤੂੰ ਜਿੱਥੇ ਪੜਦਾ ਰਿਹਾ ਉਰਦੂ ਮੀਡੀਅਮ ਸੀ ਉੱਤੇ ਪਰਸ਼ੀਅਨ ਮੀਡੀਅਮ ਸੀ ਇਦ ਪਹਿਲੀ ਤਾਂ ਚੱਲਣਾ ਪਏਗਾ ਮੈਂ ਦੂਜੇ ਦਿਨ ਨਹੀਂ ਗਿਆ ਫਿਰ ਮੈਂ ਬਿਆੰਗਮ ਹੋ ਗਿਆ ਇੱਕ ਲੋਕਾ ਲੜਗਾ ਸੀ ਤੇ ਮੈਂ ਨਿਕਲ ਗਿਆ ਮੈਂ ਬੜੀਆਂ ਠੋਕਰਾਂ ਫਿਰ ਖਾਧੀਆਂ ਫਿਰ ਸਾਧੂਆਂ ਦੇ ਚੱਕਰਾਂ 'ਚ ਮੈ ਲਿਆ ਔਰ ਮੈਂ ਫਿਰ بڑے بڑے ਸਾਧੂ ਦੇਖ ਮੈਂ ਨਿਰਮਲਿਆਂ ਨਾਲ ਰਿਹਾ ਉਹਦਾ ਸਿਆ ਨਾਲ ਰਿਹਾ ਬੇਰਾਗਿਆਂ ਨਾਲ ਰਿਹਾ ਨਿਰਮਲ ਅਖਾੜਾ ਬਨਾਰਸ ਦੇ ਮੇਰੀ ਧਾਰ ਸਵੱਦੀ ਜਦ ਮੈਂ ਕਈਆਂ ਦੀ ਸੁਰਤ ਉੱਚੀ ਦੇਖ ਕਈਆਂ ਦੀ ਖੇਡ ਦੇਖ ਕਈਆਂ ਦੀ ਸਾਧਨਾ ਨੂੰ ਭਾਗ ਲਗਦੇ ਆ ਦੇਖ ਮੈਂ ਕਿ ਖੇਡ ਹੈ ਤੇ ਸਹੀ ਸਾਗਰ ਦੇ ਤੇ ਕਦੀ ਕਦਾਈ ਕੋਈ ਘਤ ਕਿਸਤੀ ਡੁੱਬਦੀ ਹੈ ਬਾਕੀਆਂ ਤੇ ਪਾਰ ਹੋ ਜਾਂਦੀ ਹੈ ਪਰ ਇਸ ਸੰਸਾਰ ਸਾਗਰ ਦੇ ਤੇ ਜ਼ਿੰਦਗੀ ਦੀਆਂ ਬੇੜੀਆਂ ਬਹੁਤੀਆਂ ਡੁੱਬ ਜਾਂਦੀਆਂ ਨੇ ਕੋਈ ਕਦ ਪਾਰ ਹੁੰਦੀ ਹੈ ਤੇ ਇਸ ਤਾਂ ਦੇ ਪਾਰ ਹੋਏ ਪੁਰਸ਼ ਮੈਂ ਦੇਖਿਆ ਤਾਰਸ ਬਜੀ ਹੈ ਇਹ ਵੀ ਇੱਕ ਦੁਨੀਆ ਕਿਉਂਕਿ ਫਰੰਟੀਅਰ ਦਾ ਇਲਾਕਾ ਧਾਰਮਿਕ ਇਲਾਕਾ ਸੇ ਬੱਚਾ ਸਵੇਰੇ ਜਪਜੀ ਸਾਹਿਬ ਦਾ ਪਾਠ ਪੂਰਾ ਨਾ ਕਰ ਲਵੇ ਤੇ ਰੋਟੀ ਨਹੀਂ ਮਿਲਦੀ ਸੀ ਇਹ ਵੀ ਮੈਰਜ ਕਰਦੇ ਆ ਸ਼ਾਮ ਨੂੰ ਗੁਰਦੁਆਰੇ ਗਿਆ ਨਹੀਂ ਰੇ ਰਾਜ ਸਾਹਿਬ ਦੇ ਸ਼ਾਮਲ ਨੇ ਇੱਕ ਇੱਕ ਪੰਕਤੀ ਗੇ ਰਾਜ ਸਾਹਿਬ ਦੀ ਪੜ੍ਹਦੇ ਸੀ ਸਾਰੀ